ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਬੱਧਨੀ ਕਲਾਂ ਦੇ ਵਿੱਚ। ਬੱਧਨੀ ਕਲਾਂ ਪਿੰਡ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਮਿੱਤਰੋ ਸਥਿਤ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਸੁਖਬੀਰ ਵੀਰ ਦਾ ਨਾਮ ਆ ਮਿੱਤਰੋ, ਤੇ ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਅੱਜ ਵੀਰ ਦੇ ਕੋਲੇ ਤੁਹਾਨੂੰ ਚਾਰ ਵਿਖਾਉਣੇ ਆ ਮਿੱਤਰੋ। ਇੱਕ ਤਾਂ ਬੂਰੀ ਮੈਂਹ ਠੰਡੀ ਸੀਲ ਇੰਨੀ ਕੁ ਦਿਖਾਉਣੀ ਆ ਵੀ ਭਾਵੇਂ ਦੀ ਗਵਾਂਢੀਆਂ ਦੇ ਘਰੇ ਲਿਜਾ ਕੇ ਚੋ ਲਿਆ ਜੇ, ਤੇ ਭਾਅ ਵੀ ਬਿਲਕੁਲ ਲੋਟ ਵਾਲਾ ਹੋਊਗਾ। ਇੱਕ ਝੋਟੀ ਹੋਰ ਤੁਹਾਨੂੰ ਬੜੇ ਭਾਅ ਵਾਲੀ ਵਿਖਾਉਣੀ ਆ, ਠੰਡੀ ਸੀਲ ਬੱਚੇ ਵਾਲੀ ਮਿੱਤਰੋ, ਇਹਦੇ ਥੱਲੇ ਵੀ ਚੰਗਾ ਦੁੱਧ ਆ। ਇੱਕ ਤੁਹਾਨੂੰ ਸੀਲ ਠੰਡੀ ਪੂਰੀ ਰੱਜ ਕੇ ਕ੍ਰਾਸ ਬਰੀਡ ਦੇ ਵਿੱਚ ਗਾਂ ਵਿਖਾਉਣੀ ਹੈ, ਜਿਹਦਾ ਦੁੱਧ ਮੱਝਾਂ ਵਰਗਾ ਹੋਊਗਾ। ਤੇ ਐਂਡ ਤੇ ਵਿਖਾ ਦੇਣਾ ਤੁਹਾਨੂੰ ਇੱਕ ਨੀਲੀ ਰਾਵੀ ਦਾ ਮਾਲੀ। ਆਓ ਕਰਦੇ ਹਾਂ ਗੱਲਾਂ ਬਾਤਾਂ, ਆਪਾਂ ਸਾਰੀ ਜਾਣਕਾਰੀ ਲੈਂਦੇ ਹਾਂ ਸੁਖਬੀਰ ਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਵੀਰੇ।
ਸਿਹਤਾਂ ਦੇ ਪਰਿਵਾਰ ਬਾਈ ਠੀਕ ਆ ਬਾਈ।
ਹਾਂਜੀ ਵੀਰੇ, ਵਧੀਆ ਵੀਰੇ।
ਅੱਜ ਜਾਨਵਰ ਆ ਵੀਰੇ ਆਪਣੇ ਕੋਲੇ ਚਾਰ ਹਨਾ।
ਚਾਰ, ਹਾਂਜੀ ਵੀਰੇ।
ਪਹਿਲੇ ਨੰਬਰ ਤੇ ਬੂਰੀ ਮੈਂਹ ਆ ਜਿਹੜੀ ਵੀਰੇ, ਕਿੰਨਵਾਂ ਸੂਆ, ਕੀ ਡਿਟੇਲ ਆ ਬਾਈ?
ਇਹ ਵੀਰੇ ਤੀਜਾ ਰੱਖ ਲੈ, ਚੌਥਾ ਰੱਖ ਲੈ, ਕੋਈ ਵੀ ਆਪਦਾ ਅੰਦਾਜ਼ਾ ਲਾ ਲਵੇ ਅਗਲਾ, ਹਨਾ?
ਠੀਕ ਆ, ਹਾਂ ਸਹੀ ਗੱਲ, ਹਾਂ ਸਹੀ ਆ ਵੀਰੇ। ਅੱਛਾ ਦੁੱਧ ਕਿੰਨਾ ਵੀਰੇ?
ਸਹੀ ਹੈ ਨਾ? ਦੁੱਧ ਵੀਰੇ ਦਿਖਾਵੇ ਵਾਲਾ ਭਲਾ 8 ਕਵਾਲੀ ਕੁਛ ਕਵਾਲੀ, ਦੁੱਧ 7 ਕਿਲੋ ਹੋਊਗਾ, ਆਪਾਂ ਫਿਰ ਵੀ 6 ਹੀ ਕਵਾਂਗੇ।
ਠੀਕ ਠੀਕ, ਠੰਡਾ ਹੈ, ਚੋਣ ਚਾਣ ਬਹੁਤ ਚੰਗਾ ਹੋਊਗਾ ਮੈਨੂੰ।
ਹਾਂ ਵੀਰੇ, ਮੈਂ ਨਾ ਵੀਰੇ ਪੂਰੀ ਵਧੀਆ ਮੈਂਹ ਆ।
ਲੇਵੇ ਲੂਵੇ ਵਾਲੀ ਆ ਹਨਾ।
ਹਾਂਜੀ ਵੀਰੇ, ਮਿਲਦੀ ਵੀਰੇ ਪਹਾੜੇ ਤੇ ਆ, ਠੀਕ ਹੈ, ਜੇ ਤਾਂ ਮਰਜ਼ੀ ਹੋਊਗੀ ਖਾਊਗੀ, ਨਹੀਂ ਉਵੇਂ ਹੀ ਖੜੀ ਰਹੂਗੀ।
ਮਿਲਦੀ ਕਿਵੇਂ ਆ ਵੱਡੇ ਬਾਈ? ਹਾਂ ਠੀਕ ਆ ਵੀ, ਖੁਸ਼ ਹੋ ਕੇ ਮਿਲਦੀ ਆ ਹਨਾ।
ਹਾਂਜੀ ਵੀਰੇ,
ਹੂੰ ਹੂੰ ਇਹ ਬਣੀ ਬੁਣੀ ਦੱਸਿਆ ਵੀਰੇ ਕੋਈ?
ਇੱਕ ਮਹੀਨਾ ਤੇ ਵੀਰੇ 5-6 ਦਿਨਾਂ ਦੀ ਆ, ਆਪਾਂ ਗੱਲ ਵੀ ਕਰਾ ਦਿਆਂਗੇ, ਕੋਈ ਚੱਕਰ ਨਹੀਂਗਾ।
ਇੱਕ ਮਹੀਨਾ ਤੇ 5-6 ਦਾ। ਠੀਕ ਆ ਬਾਈ, ਠੀਕ ਆ, ਓਕੇ ਵੀਰੇ, ਠੀਕ ਆ।
ਹਾਂ
ਲੈ ਵੀ ਮਿੱਤਰੋ ਦੇਖ ਸਕਦੇ ਹੋ ਤੁਸੀਂ। ਲੈ ਆ ਵੀਰੇ, ਓਕੇ ਆ ਜਾਵਾਂ ਬਾਈ। ਅੱਛਾ ਸੁਖਬੀਰ ਬਾਈ, ਮੈਂਹ ਜੇ ਕਿਸੇ ਬੰਦੇ ਸਾਂਭਣ ਵਾਲੇ ਨੇ ਰੱਖਣੀ ਹੋਵੇ ਘਰੇ ਬਾਈ, ਕਿੱਡੀ ਬਾਡੀ ਬਣਤਰ ਦੀ ਮੈਂਹ ਆ ਯਾਰ।
ਹਾਂਜੀ ਬਾਈ,
ਖਾਣ ਪੀਣ ਨੂੰ ਖੁੱਲੀ ਆ ਹੈ।
ਪੂਰੀ ਖੁੱਲੀ ਹੈ ਵੀਰੇ।
ਠੀਕ ਆ ਬਾਈ, ਠੀਕ ਆ ਵੀਰੇ। ਅੱਛਾ ਕੀ ਰੇਟ ਰਹੂਗਾ ਬਾਈ ਇਹਦਾ ਵੀਰੇ?
ਰੇਟ ਵੀਰੇ ਕੋਈ 55 ਨਹੀਂ, ਕੋਈ 57 ਨਹੀਂ, 53,000 ਦੀ ਮੈਂਹ ਦੇ ਦੇਣੀ।
ਪੱਕੀ ਗੱਲ, ਮੁੱਕਰਦਾ ਤਾਂ ਨਹੀਂ?
ਮੈਂ ਨਾ ਜਮਾ ਹੀ ਨਹੀਂ ਵੀਰੇ, 53,000 ਦੀ।
ਐ ਨੂੰ ਮੂੰਹ ਕਰਕੇ ਕਿਹਾ ਕਿੰਨੇ ਦੀ ਕਿਹਾ? ਤੇਰੀ ਭਲੀ ਹੋ ਜੇ ਪਤੰਦਰ, ਮੈਂ ਤਾਂ ਵੱਧ ਸੋਚੀ ਬੈਠਾ। ਨਹੀਂ ਠੀਕ ਆ ਯਾਰ, ਫਿਰ ਤਾਂ ਹੁਣ ਤਾਂ ਮੈਂ ਹੁਣ ਨਹੀਂ ਕਹਿੰਦਾ ਤੈਨੂੰ ਕਿ ਮੈਂ ਛੋੜ ਛੱਪਾ ਕਰਨਾ, ਨਹੀਂ ਹੁਣ ਤੈਨੂੰ ਕਹਿਣਾ ਹੀ ਨਹੀਂ ਬਾਈ, ਫਿਰ ਤੂੰ ਨਾਰਾਜ਼ ਮੰਗੇਗਾ। ਬੰਦਾ ਛੋੜ ਤਾਂ ਕਰ ਦੇਗਾ ਮੇਰੇ ਅੱਖ 500।
ਹਾਂ ਬਾਈ, ਛੋਟ ਕਰਾਂਗੇ।
ਠੀਕ ਆ ਬਾਈ। ਅੱਛਾ 2 ਨੰਬਰ ਵਾਲੀ ਆ ਬਾਈ ਜਿਹੜੀ ਯਾਰ।
2 ਨੰਬਰ ਵਾਲੀ ਵੀਰੇ ਝੋਟੀ ਹੁਣੀ ਲਿਆਂਦੀ ਆ, ਤੇ ਯਾਨੀ ਕਿ ਦੋਨੇ ਡੰਗ ਮੈਂ 8 ਕਿਲੋ ਦੁੱਧ ਚੋ ਕੇ ਲਿਆਂਦਾ, ਬੱਚੇ ਤੇ ਮਿਲਦੀ ਆ।
ਠੀਕ ਆ, ਠੀਕ ਆ ਬਾਈ। ਹੁਣ ਕਿਲੋ ਘੱਟ ਘੱਟ ਵੀ ਸਕਦੀ, 7 ਮੰਨ ਲੈ।
ਹਾਂ ਵੀਰੇ, ਘਟ ਸਕਦੀ ਆ ਹਨਾ।
ਬੱਚਾ ਕੱਟਾ ਮਗਰ ਕੇ ਕੱਟੇ, ਮਿਲਦੀ ਬੱਚੇ ਤੇ ਹੀ ਆ।
ਕੱਟਾ ਵੀਰੇ, ਕੱਟਾ ਬੱਚੇ ਤੇ ਵੀਰੇ।
ਇਹ ਵੀ ਬਣੀ ਬੁਣੀ ਦੱਸੀ ਆ ਸੁਖਬੀਰ ਬਾਈ।
ਵੀਰੇ 20-25 ਦਿਨਾਂ ਦੀ ਦੱਸੀ ਆ, ਜੋ ਦੱਸਿਆ ਆਪਾਂ ਦੱਸ ਦੇਣਾ ਵੀਰੇ।
ਠੀਕ ਆ ਬਾਈ, ਇਹਦਾ ਰੇਟ ਠੀਕ ਆ। ਇਹ ਰੇਟ ਵੀਰੇ
ਇਹ ਆਪਾਂ ਝੋਟੀ ਵੀਰੇ ਬਸ ਸਿਰਫ 63,000 ਦੀ ਝੋਟੀ ਦੇ ਦੇਣੀ ਆ, ਪੱਕੀ ਗੱਲ ਆ ਵੀਰੇ।
ਪੱਕੀ ਗੱਲ ਆ ਯਾਰ? ਅੱਜ ਤੱਕ ਕੀ ਖਾ ਖੂ ਗਿਆ ਘਰੋਂ, ਲੜ ਲੁੜ ਕੇ ਤਾਂ ਨਹੀਂ ਕਿਤੇ ਬਾਂਹ ਭਾ ਕਰਨ ਲੱਗ ਪਿਆ ਹੈਂ?
ਨਹੀਂ ਯਾਰ ਵੀਰੇ, ਆਪਾਂ
ਨਹੀਂ ਠੀਕ ਆ ਯਾਰ ਬਾਈ, ਆਹ ਸਵਾਦ ਆ ਯਾਰ। ਇਹ ਬੰਦਾ ਆਂਹਦਾ ਵੀ ਮੈਂ 3-4 ਹਜ਼ਾਰ ਰੁਪਈਆ ਕਮਾਇਆ ਕਰਨਾ ਪਸ਼ੂ ਮਗਰ, ਬਾਹਲਾ ਬੁਲਾਵੇਂ ਨਹੀਂ ਬਲਿਆ ਕਰਨੇ ਤੇ ਲਿਆਉਣੀਆਂ ਚੰਗੀਆਂ ਕਹਿੰਦਾ। ਲੈ ਵੀ ਠੀਕ ਆ।
ਥਣ ਧਾਰ ਦੀ ਮੇਰੀ ਗਾਰੰਟੀ ਆ ਵੀਰੇ,
ਹੂੰ ਹੂੰ ਠੀਕ ਆ। ਲੇਵਾ ਬਹੁਤਾ ਝੋਟੀ ਥੱਲੇ ਪਈ ਯਾਰ।
ਬਹੁਤ ਚੰਗੀ। ਨਾਲੇ 8 ਵਜੇ ਦੀ ਚੋਈ ਵੀ ਆ ਵੀਰੇ ਝੋਟੀ ਤੜਕਿਓਂ।
ਨਹੀਂ ਠੀਕ ਆ ਯਾਰ ਬਾਈ। ਅੱਛਾ, 63,000 ਦੀ ਦੇ ਦੇਂਗਾ ਹੈ?
ਹਾਂਜੀ।
ਮਾਣ ਤਾਣ ਜੇ ਕੋਈ ਕਵੇ ਵੀ ਜੋੜਾ ਹੀ ਲੈ ਕੇ ਜਾਣਾ ਤੇ ਜੋੜੇ ਦੇ ਵਿੱਚ?
ਮਾਨਤਾਨ ਕਰ ਦਿਆਂਗੇ, ਮਾਨਤਾਨ ਕਰ ਦਿਆਂਗੇ ਵੀਰੇ ਆਪਾਂ।
ਠੀਕ ਆ। ਲੈ ਵੀ ਮਿੱਤਰੋ, ਬਸ ਹਜ਼ਾਰ ਹਜ਼ਾਰ ਛੱਡ ਦੀ ਜੋੜੇ ਦੇ ਮਗਰ।
ਛੱਡ ਦੂੰਗਾ ਵੀਰੇ ਜੇ ਕੋਈ ਇਕੱਠਾ ਲੈ ਕੇ ਜਾਓ।
ਠੀਕ, ਚੱਲ ਆਹ ਕੱਟਾ ਵੀ ਵਿਖਾ ਦੇ ਦਿੰਦਾ ਬਾਈ।
ਠੰਡੀ ਮਿੱਠੀ ਇਹ ਵੀ ਬਹੁਤ ਆ ਝੋਟੀ।
ਨਹੀਂ ਯਾਰ, ਵਾਕਿਆ ਹੀ ਯਾਰ ਆਹ ਝੋਟੀ ਦਾ ਲੇਵਾ ਹੀ ਬਹੁਤ ਆ ਯਾਰ ਬਾਈ। ਅੱਛਾ, 63 ਤੇ 53 ਜੋੜਾ ਹੋ ਗਿਆ ਬਾਈ। ਇਹ ਕਿੰਨੇ ਦੇ ਹੋ ਗਿਆ? ਮੈਨੂੰ ਹਿਸਾਬ ਨਹੀਂ ਆਉਂਦਾ ਥੋੜਾ ਜਿਹਾ। 50 50 ਹੋ ਗਿਆ ਲੱਖ ਤੇ 1 ਲੱਖ ਤੇ 16,000 ਹੋ ਗਿਆ। 1,16,000 ਦਾ ਜੋੜਾ ਬਣਦਾ ਤੇ 14 ਦਾ ਦੇ ਦਿਆਂਗੇ ਆਪਾਂ, ਹਨਾ ਬਾਈ?
ਆ ਦੇ ਦਿਆਂਗੇ ਬਾਈ।
ਅੱਛਾ, ਆਹ ਬਾਈ ਜੁਗਣੀ।
ਇਹ ਵੀਰੇ ਅੱਜ ਤੀਜਾ ਚੌਥਾ ਦਿਨ ਇਹਨੂੰ ਕ੍ਰਾਸ ਹੋਈ ਨੂੰ, ਬਣੀ ਨੂੰ, ਤੇ ਜਾਣੀ ਕਿ ਦੁੱਧ ਇਹਦੇ ਥੱਲੇ ਵੀ 8 ਕਿਲੋ ਸੀ, 7 ਕਿਲੋ ਖੁੱਲਾ ਵੀਰੇ।
ਠੀਕ ਆ, ਠੀਕ ਆ, ਠੀਕ ਆ। ਤੇ ਠੰਡੀ ਕਿਵੇਂ ਬੈਠੀ ਥੱਲੇ?
ਠੰਡੀ ਸੀਲ ਬਥੇਰੀ ਚੰਗੀ।
ਐਂ ਹੀ ਬਹਿ ਜੀ, ਬੈਠੀ ਵੇ ਲੈ, ਪੂਰੀ ਵੀਡੀਓ ਦਿਖਾ ਰਹੀ, ਪੂਰੀ ਅੱਧਾ ਨਾ ਦਿਖਾਈ। ਲੈ ਯਾਰ, ਐਂ ਹੀ ਬਹਿ ਜਾਣਾ ਬਸ ਥੱਲੇ। ਲੈ ਵਾਕਿਆ ਹੀ ਯਾਰ, ਨਹੀਂ ਠੀਕ ਆ ਸੁਖਬੀਰ ਬਾਈ, ਆਹ ਵੀ ਠੰਡੀ ਆ। ਇਹ ਕਿੰਨੇ ਦੀ ਸੁਖਬੀਰ ਬਾਈ?
ਇਹ ਆਪਾਂ ਵੀਰੇ ਬਸ ਕੋਈ ਬਾਹਲਾ ਨਾ ਧੱਕਾ ਕਰੇ ਮੇਰਾ ਵੀਰ, 21,000 ਦੀ ਬੈਠ ਦੇ ਦੇਣੀ ਆ ਯਾਰ।
ਹਾਂ, ਹਾਂ, ਨਹੀਂ ਠੀਕ ਆ ਯਾਰ ਬਾਈ, ਅੱਜ ਤਾਂ ਯਾਰ ਸਵਾਦ ਆ, ਆਨੰਦ ਆ। ਅੱਜ ਤਾਂ ਮੀਂਹ ਪੈਣ ਦਾ ਵੀ ਨਖਰ ਆਨੰਦ ਆ, ਹਨਾ? ਨਹੀਂ ਠੀਕ ਆ ਯਾਰ ਬਾਈ। ਯਾਰ ਆਹ ਤਾਂ ਠੰਡੀ ਬੜੀ ਆ ਯਾਰ, ਕਮਾਲ ਆ ਇਹਦੀ ਤਾਂ ਯਾਰ। ਹੈ ਹੂੰ ਹੂੰ ਵਾਕਿਆ ਹੀ ਯਾਰ, ਹਨਾ?
ਮੈਂ ਨਾ ਵੀਰੇ ਜਿਵੇਂ ਮਰਜੀ
ਲੈ ਲੈ, ਅੱਜ ਤਾਂ ਲਾਡੀ ਵਾਲੀ ਸਪਲਾਈ ਚ ਆ ਗਿਆ ਰੋਡ।
ਨਾ ਵੀਰੇ, ਜਮਾ ਹੀ ਨਹੀਂ ਆਪਾਂ ਸਪਲਾਈ ਕਿਸੇ ਦੀ ਨਹੀਂ ਮਾਰ।
ਨਹੀਂ ਇਹਦਾ ਯਾਰ ਚੀਜ਼ ਹੀ ਮਰਾਉਂਦੀ ਆ ਯਾਰ ਵੀਰੇ। ਨਹੀਂ ਠੀਕ ਆ ਯਾਰ ਬਾਈ, ਓਕੇ ਆ ਜਾਵਾਂ। ਲਿਆ ਭੱਜ ਨਾ ਜਾਵੇ ਕਿਤੇ ਹੁਣ।
ਇੱਕ ਹੋਰ ਗੱਲ ਆ ਵੀਰੇ, ਕਿਤੇ ਨਹੀਂ ਜਾਂਦੀ ਵੀਰੇ, ਫੈਟ ਵੀ 6 6.5 ਆਉਂਦੀ ਹੈ ਇਹਦੀ।
ਇਹਦੀ ਹੈ ਨਿੱਕੀ ਜੀ ਆ ਯਾਰ, ਵਧੀਆ ਯਾਰ ਬਾਈ, ਹਨਾ?
ਹਾਂ
ਦੁੱਧ ਪੀਣ ਨੂੰ ਕੀ ਮਾੜੀ ਆ ਯਾਰ।
ਹਾਂਜੀ
ਮਾਂ 21,000 ਦੀ ਦੇਣੀ ਆ ਹੈ?
ਹਾਂਜੀ ਵੀਰੇ, ਕਰ ਦਿਆਂਗੇ ਯਾਰ ਵੀਰੇ,
ਮਾਣ ਤਾਣ ਕਿੰਨਾ? ਜਿਸ ਤੈਨੂੰ 20 ਦੀ ਕਰ ਦਿਆਂ ਬਸ ਠੀਕ ਆ, ਓਕੇ।
20 ਦੀ ਦੇ ਦਿਆਂਗੇ ਯਾਰ ਵੀਰੇ।
ਹੁਣ ਆ ਗਿਆ ਨੀਲੀ ਰਾਵੀ ਦਾ ਕੱਟਾ।
ਇਹ ਵੀਰੇ ਆਪਾਂ ਕੱਲ ਮੰਡੀ ਤੋਂ ਲਿਆ, ਆਪਾਂ ਨੂੰ ਸੋਹਣਾ ਲੱਗਿਆ ਤੇ ਆਪਾਂ ਤਾਂ ਲਿਆ ਵੀਰੇ।
ਠੀਕ ਆ, ਜਾਨ ਬਚਾਈ ਆ। ਠੀਕ ਹੈ, ਲਿਆਈ ਕੱਢ ਕੇ ਬਾਹਰ ਨੂੰ ਵੀਰੇ। ਕਿੰਨੇ ਚਿਰ ਦਾ ਵਾ ਸੁਖਬੀਰ ਬਾਈ?
13-14 ਮਹੀਨੇ ਦਾ ਹੋਊਗਾ ਵੀਰੇ, ਆਪਾਂ ਤਾਂ ਆਪਦੀ ਸਮਝ ਨਾਲ ਲਿਆ।
ਕੱਟਾ ਚੰਗਾ ਯਾਰ, ਹਨਾ ਬਾਈ?
ਹਾਂਜੀ ਵੀਰੇ,
ਮਾਰਕਿੰਗ ਮੁਰਕਿੰਗ ਹੈਗੀ, ਆਪਾਂ ਤਾਂ ਸਾਂਭਿਆ ਨਹੀਂ ਕਿਸੇ ਨੇ ਥੋੜਾ ਜਿਹਾ।
ਥੋੜੇ ਪੱਠੇ ਵੀ ਨਹੀਂ ਚੱਕੇ।
ਜੀ ਨਹੀਂ ਲਾਇਆ।
ਹਾਂਜੀ,
ਥੱਲੋਂ ਥੱਲੋਂ ਵੀ ਚੰਗਾ ਯਾਰ। ਇਹ ਕਿੰਨੇ ਦਾ ਦੇ ਦਿਆਂਗੇ ਵੀਰੇ?
ਇਹ ਆਪਾਂ 27,000 ਦਾ ਕੱਟਾ ਦੇ ਦਿਆਂਗੇ ਵੀਰੇ।
ਠੀਕ ਆ ਯਾਰ ਬਾਈ ਯਾਰ, ਟੇਡੇ ਪੜੇ ਦੇ ਹਨਾ।
ਹਾਂਜੀ
ਨਹੀਂ ਠੀਕ ਆ, ਦੋ ਬੋਰੀਆਂ ਫੀਡ ਦੀਆਂ ਪੈ ਕੇ ਕੱਟੇ ਨੇ ਹੱਥ ਨਹੀਂ ਧਰਾਉਣਾ ਯਾਰ, ਹੈ ਮੱਛਰ ਜਾਣਾ ਇਹਨੇ।
ਹਾਂਜੀ
ਨਹੀਂ ਠੀਕ ਆ ਬਾਈ, ਬਣਦੇ ਬਸ ਇਹ। ਅੱਛਾ ਫਿਰ ਅੱਜ ਤੱਕ ਕਮਾਲਾਂ ਹੀ ਆ, ਹਨਾ? ਅੱਜ ਤਾਂ ਫਿਰ ਇਹ ਕਹਿ ਸਕਦੇ ਵੀ ਭਾਅ ਦਾ ਵੀ ਕਿੰਗ ਹੈ ਤੇ ਜਾਨਵਰਾਂ ਦਾ ਵੀ ਕਿੰਗ ਹੈ।
ਹਾਂਜੀ ਬਾਈ ਵੀਰੇ, ਆਪਾਂ ਭਲਾ ਦੋ ਲਿਆਈਏ ਪਰ ਲਿਆਉਣੇ ਝੋਟੀ ਦੇ ਆਏ।
ਨਹੀਂ ਠੀਕ ਆ ਬਾਈ। ਅੱਛਾ, ਨੰਬਰ 9463319900, 9463319970 ਬਾਈ ਦਾ ਨੰਬਰ ਆ।
70।
ਪਿੰਡ ਬੱਧਨੀ ਕਲਾਂ, ਜ਼ਿਲ੍ਹਾ ਮੋਗਾ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ ਇਜਾਜ਼ਤ ਵੱਲ ਨੂੰ ਵਧਦੇ ਹਾਂ। ਧੰਨਵਾਦ।